ਜੰਮੂ ਕਸ਼ਮੀਰ ਵਿੱਚ ਹੋਏ ਆਤੰਕੀ ਹਮਲੇ ਨੂੰ ਲੈ ਕੇ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਖੰਨਾ ਸ਼ਹਿਰ ਦੇ ਅਲੱਗ-ਅਲੱਗ ਸੰਸਥਾਵਾਂ ਦੇ ਆਗੂ ਮੇਰੇ ਨਾਲ ਮੌਜੂਦ ਨੇ। ਜੋ ਅੱਤਵਾਦ ਨੇ ਅੱਜ ਆਤੰਕ ਫੈਲਾਇਆ ਹੈ ਜੰਮੂ ਕਸ਼ਮੀਰ ਦੇ ਵਿੱਚ, ਜੋ ਜਾਨਾਂ ਲਿੱਤੀਆਂ ਗਈਆਂ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੋਂ ਜੀ ਜਿਹੜਾ ਜੰਮੂ ਕਸ਼ਮੀਰ 'ਚ ਪਹਿਲਗਾਮ 'ਚ ਵਿੱਚ ਆਤੰਕਵਾਦੀਆਂ ਨੇ ਜੋ ਘਟਨਾ ਕੀਤੀ ਹੈ, ਉਹਦੀ ਪੂਰਾ ਸਮਾਜ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਹੈ। ਇਹ ਅਯੋਧਿਆ ਸਮਾਜ ਮੈਂ ਇਹੋ ਜਿਹੀ ਹਰਕਤਾਂ ਹੋਣੀ ਨਹੀਂ ਚਾਹੀਦੀ। ਨਿਹੱਥੇ ਬੇਕਸੂਰ ਟੂਰਿਸਟ ਜੋ ਕਿ ਉਹਨਾਂ ਦੀ ਰੀੜ੍ਹ ਦੀ ਹੱਡੀ ਦਾ ਕੰਮ ਕਰਦੇ ਨੇ, ਉਹਨਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਇਹਦੀ ਸਾਡਾ ਸਮਾਜ ਕੀ, ਸਾਰਾ ਹੀ ਭਾਰਤ ਵਰਸ਼ ਅੱਜ ਬਹੁਤ ਦੁਖੀ ਹੈ, ਬਹੁਤ ਹੀ ਕੜੀ ਸ਼ਬਦਾਂ 'ਚ ਨਿੰਦਾ ਕਰਦਾ ਹੈ। ਪ੍ਰਸ਼ਾਸਨ ਨੂੰ, ਗ੍ਰਹਿ ਮੰਤਰਾਲੇ ਨੂੰ ਬੇਨਤੀ ਕਰਦੇ ਨੇ ਵੀ ਜਿਹੜੇ ਵੀ ਇਹਦੇ ਦੋਸ਼ੀ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਗਾਹਾਂ ਨੂੰ ਐਸਾ ਕੋਈ ਸਟੈਪ ਚੱਕ ਨਾ ਸਕੇ।
ਬਿਲਕੁਲ ਜੀ, ਜੇਕਰ ਕਸ਼ਮੀਰ ਦੇ ਵਿੱਚ ਪਰਯਟਕ ਜਾਂਦੇ ਨੇ ਤਾਂ ਹੀ ਉਹਨਾਂ ਦੇ ਢਿੱਡ ਚੱਲਦੇ ਨੇ, ਤਾਂ ਹੀ ਉਹਨਾਂ ਦਾ ਜਿਹੜੀ ਰੋਜੀ ਰੋਟੀ ਦਾ ਗੁਜ਼ਾਰਾ ਹੁੰਦਾ ਹੈ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ?
ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ, ਜਿਹੜਾ ਇਹ ਨਿਹੱਥੇ ਲੋਕਾਂ 'ਤੇ ਅਤੇ ਉਹਨਾਂ ਦੇ ਜਿਹੜੇ ਉਹਨਾਂ ਦਾ ਕਾਰੋਬਾਰ ਚਲਾਉਂਦੇ ਨੇ ਅਤੇ ਉਹਨਾਂ ਨਿਹੱਥਿਆਂ ਨੂੰ ਵਿਚਾਰਿਆਂ ਨੂੰ ਉੱਥੇ ਜਿਹੜੇ ਕੁਛ ਵੀ ਨਹੀਂ ਕਰ ਰਹੇ ਸੀ, ਉਹਨਾਂ ਦੇ ਲਈ ਗਏ ਹੋਏ ਸੀ ਅਤੇ ਸਰਕਾਰ ਵੱਲੋਂ ਅਤੇ ਅਸੀਂ ਆਪਣੇ ਸਮਾਜ ਵੱਲੋਂ ਅਤੇ ਅਸੀਂ ਆਪਣੀਆਂ ਸੰਸਥਾ ਵੱਲੋਂ ਅਤੇ ਉਹਦੀ ਘੋਰ ਨਿੰਦਾ ਕਰਦੇ ਹਾਂ। ਅਸੀਂ ਹਰ ਸਾਲ ਉੱਥੇ ਅਮਰਨਾਥ ਜਾ ਕੇ ਭੰਡਾਰੇ ਵੀ ਲਾਉਂਦੇ ਹਾਂ। ਇਹਨਾਂ ਨੂੰ ਚਾਹੀਦਾ ਸੀ ਕਿ ਇਹ ਨਿਹੱਥਿਆਂ 'ਤੇ ਕੋਈ ਵਾਰ ਨਹੀਂ ਕਰਨਾ ਚਾਹੀਦਾ। ਗੌਰਮੈਂਟ ਨੂੰ ਇਹ ਚਾਹੀਦਾ ਕਿ ਉਹਨਾਂ ਦਾ ਵੱਧ ਤੋਂ ਵੱਧ ਬੜੀ ਤੋਂ ਬੜੀ ਸਜ਼ਾ ਦੇਣੀ ਚਾਹੀਦੀ ਹੈ ਜਿਹੜੇ ਲੋਕ ਇਹ ਕੰਮ ਕਰਦੇ ਨੇ।
ਹਾਂ, ਬਿਲਕੁਲ ਜੀ, ਬਿਲਕੁਲ, ਉਹ ਅੱਤਵਾਦੀਆਂ ਨੂੰ ਮੌਤ ਦੇ ਘਾਟ ਉਤਾਰਨਾ ਚਾਹੀਦਾ ਜਿਨ੍ਹਾਂ ਨੇ ਨਿਹੱਥੇ ਲੋਕਾਂ ਨੂੰ ਜਿਹੜਾ ਹੈ ਗੋਲੀਆਂ ਦੇ ਨਾਲ ਜਿਹੜਾ ਹੈ ਉਹਨਾਂ ਨੂੰ ਮਾਰ ਦਿੱਤਾ ਗਿਆ ਹੈ। ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ, ਕੀ ਲੱਗਦਾ?
ਪਹਿਲਗਾਮ 'ਚ ਜੋ ਇਹ ਘਟਨਾ ਹੋਈ ਹੈ ਟੂਰਿਸਟਾਂ ਦੇ ਉੱਪਰ, ਅਸੀਂ ਇਹਦੀ ਬਹੁਤ ਜ਼ਿਆਦਾ ਨਿਖੇਧੀ ਕਰਦੇ ਹਾਂ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਹੋ ਜਿਹੀਆਂ ਵਾਰਦਾਤਾਂ ਨੂੰ ਰੋਕਣ ਵਾਸਤੇ ਇਹਨਾਂ ਦੋਸ਼ੀਆਂ ਨੂੰ ਘੱਟ ਤੋਂ ਘੱਟ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਦੇਖਦੇ ਹੀ ਗੋਲੀ ਮਾਰ ਦੇਣ ਦੇ ਆਦੇਸ਼ ਦੇਣੇ ਚਾਹੀਦੇ ਨੇ। ਅਸੀਂ ਪੂਰੇ ਸਮਾਜ ਵੱਲੋਂ, ਹਿੰਦੂ ਸਮਾਜ ਵੱਲੋਂ, ਸਾਰੀਆਂ ਸੰਸਥਾਵਾਂ ਵੱਲੋਂ ਇਹ ਅਪੀਲ ਕਰਦੇ ਹਾਂ ਸਾਰੇ ਹਿੰਦੁਸਤਾਨ ਵਾਸੀਆਂ ਨੂੰ ਵੀ ਇਹਦੀ ਵੱਧ ਤੋਂ ਵੱਧ ਨਿਖੇਧੀ ਕਰਕੇ ਪ੍ਰਸ਼ਾਸਨ ਤੱਕ ਇਹਦਾ ਰੋਸ ਪਹੁੰਚਾਇਆ ਜਾਵੇ ਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਵੇ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਕੜੀ ਤੋਂ ਕੜੀ ਸਜ਼ਾ ਮਿਲੇ।
भारत माता की जय! भारत माता।
ਅਸੀਂ ਇਹ ਘਟਨਾ ਦੀ ਬਹੁਤ ਜ਼ਿਆਦਾ ਨਿੰਦਾ ਕਰਦੇ ਹਾਂ। ਸਭ ਤੋਂ ਮਾੜਾ ਕੰਮ ਕੀਤਾ ਇਹਨਾਂ ਨੇ ਸਾਡੇ ਦੇਸ਼ ਵਾਸੀਆਂ ਵੱਲੋਂ। ਇਹਨੂੰ ਤੁਰੰਤ ਗੋਲੀ ਮਾਰਨ ਦੇ ਆਦੇਸ਼ ਦੇਣੇ ਚਾਹੀਦੇ। ਪ੍ਰਧਾਨ ਮੰਤਰੀ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ।
ਬਿਲਕੁਲ, ਬਿਲਕੁਲ ਜੀ, ਬਹੁਤ ਦੇਖ ਲਿਆ ਕਹਿੰਦੇ ਹੁਣ ਹਿੰਦੁਸਤਾਨ ਨੇ ਪਾਕਿਸਤਾਨੀਆਂ ਨੂੰ, ਔਰ ਜਿਹੜੇ ਇਹ ਲੋਕ ਨੇ ਦਰਿੰਦੇ ਕਹਿ ਸਕਦਾ, ਇਹਨਾਂ ਲੋਕਾਂ ਨੂੰ ਦੇਖਦੇ ਸਾਰ ਹੀ ਇਹਨਾਂ ਨੂੰ ਤੇ ਇਹਨਾਂ ਦੇ ਪਰਿਵਾਰਾਂ ਨੂੰ ਵੀ ਗੋਲੀਆਂ ਮਾਰਨੀਆਂ ਚਾਹੀਦੀਆਂ, ਕਿਉਂਕਿ ਨਿਹੱਥੇ ਲੋਕਾਂ ਦੇ ਉੱਪਰ ਜਿਹੜਾ ਹੈ ਇਹਨਾਂ ਨੇ ਵਾਰ ਕੀਤਾ ਹੈ ਔਰ ਜਿਹੜੇ ਲੋਕ ਘੁੰਮਣ ਫਿਰਨ ਗਏ ਸੀ, ਜਿਹੜੇ ਇਹਨਾਂ ਦੇ ਢਿੱਡ ਪਾਲਦੇ ਨੇ, ਉਹਨਾਂ ਲੋਕਾਂ ਉੱਪਰ ਇਹ ਵਾਰ ਕੀਤਾ ਹੈ। ਔਰ ਪਾਕਿਸਤਾਨ ਨੂੰ ਵੀ ਅੱਜ ਸਬਕ ਸਿਖਾਉਣ ਦੀ ਲੋੜ ਹੈ। ਅੱਜ ਮੋਦੀ ਸਾਹਿਬ ਨੂੰ ਚਾਹੀਦਾ ਕਿ ਆਰ ਜਾਂ ਪਾਰ ਦੀ ਲੜਾਈ ਜਿਹੜੀ ਹੈ ਇੱਕ ਪਾਸੇ ਹੋ ਜਾਵੇ। ਜੇਕਰ ਹਿੰਦੂਆਂ ਨੂੰ ਕਹਿਣਗੇ ਤਾਂ ਹਿੰਦੂ ਸੰਸਥਾਵਾਂ ਜਿਹੜੀਆਂ ਨੇ ਸਾਰੀਆਂ ਮਰ ਮਰਨ ਵਾਸਤੇ ਜਿਹੜੀਆਂ ਨੇ ਉਹ ਤਿਆਰ ਖੜੀਆਂ ਨੇ।